ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਦੇ ਤੇ ਗੱਲ ਕਰਦਿਆਂ ਜੇ ਸਮਾਂ ਦੀ ਨਜ਼ਾਕਤ ਨੂੰ ਜਾਣੀਏ ਤਾਂ ਬਹੁਤ ਸਮਾਂ ਲੱਗਦਾ ਹੈ, ਕਿਉਂਕਿ ਇੱਕ ਓੰਕਾਰ ਤੋਂ ਸ਼ੁਰੂ ਕਰਕੇ ਅਠਾਰਾਂ ਦਸ ਵੀਹ ਤੱਕ ਉਸ ਦੀ ਵਿਚਾਰ ਕਰਨੀ ਬਹੁਤ ਔਖੀ ਗੱਲ ਹੈ, ਕਿਉਂਕਿ ਇਹ ਛੇ ਗੁਰੂਆਂ ਦਾ ਸੰਗ੍ਰਹਿ ਕਰਕੇ, ਛੇ ਗੁਰੂਆਂ ਦੀ ਪਵਿੱਤਰ ਗੁਰਬਾਣੀ ਦਾ ਸੰਗ੍ਰਹਿ ਕਰਕੇ ਅਤੇ ਛੱਤੀ ਮਹਾਂਪੁਰਖਾਂ ਦੀ ਇਕੱਤਰ ਹੋਈ ਗੁਰਬਾਣੀ ਹੈ। ਚਾਰ ਗੁਰਸਿੱਖਾਂ ਦੀ, ਪੰਦਰਾਂ ਭੱਟਾਂ ਦੀ, ਗਿਆਰਾਂ ਭਗਤਾਂ ਦੀ ਇਹ ਗੁਰਬਾਣੀ, ਕਿਉਂਕਿ ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੇ ਮਨ ਮਾਹੀ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਇਸ ਕਰਕੇ ਇਹ ਪ੍ਰਤੱਖ ਗੁਰੂ, ਜਿਹੜਾ ਇਸ ਨੂੰ ਪ੍ਰਤੱਖ ਗੁਰੂ ਮੰਨਦਾ ਹੈ, ਉਹਦੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਹਨ। ਇਸ ਕਰਕੇ ਇੱਕ ਪੰਜਾਬੀ ਦੇ ਸ਼ਾਇਰ ਨੇ ਲਿਖਿਆ, ਨੂਰੀ ਪੁਤਲੇ ਪਿਆਰ ਦੇ ਲਾਏ ਚਸ਼ਮੇ ਗੁਰੂ ਗ੍ਰੰਥ ਚੋਂ ਹਾਜ਼ਰ ਹਜੂਰ ਦਿਸੇ। ਦਸਾਂ ਜੋਤਾਂ ਦੀ ਜਗ ਦੀ ਜੋਤ ਵਿੱਚੋਂ ਸਮਰ ਤੱਕ ਚਮਕਦਾ ਨੂਰ ਦਿਸੇ। ਜਿਹੜਾ ਇਸ ਦੀ ਧੂੜ ਨੂੰ ਲਾਏ ਮੱਥੇ ਭਰਿਆ ਬਰਕਤਾਂ ਨਾਲ ਭਰਪੂਰ ਦਿਸੇ। ਇੱਕ ਓੰਕਾਰ ਤੇ ਅੱਖਰ ਤੇ ਸ਼ਬਦ ਵਿੱਚੋਂ ਇੱਕ ਓੰਕਾਰ ਦਾ ਜਲਵਾ ਜ਼ਰੂਰ ਦਿਸੇ। ਜਿਹੜਾ ਇਸ ਦੀ ਧੂੜ ਨੂੰ ਲਾਏ ਮੱਥੇ ਭਰਿਆ ਬਰਕਤਾਂ ਨਾਲ ਭਰਪੂਰ ਦਿਸੇ। ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੀ ਮਹਿਮਾ ਕੁਲਦੀਪ ਸਿੰਘ ਅਣਖੀ ਪੀਪਲੀ ਪਲਾਟ ਵਾਲਾ ਅਤੇ ਬੀਬੀ ਸਿਮਰਨਜੀਤ ਕੌਰ ਸੁਨਾਮ ਵਾਲੇ ਇੰਜ ਪੇਸ਼ ਕਰ ਰਹੇ ਹਨ।
ਕਲਯੁਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਕਲਯੁਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਸੰਤ ਸਾਰੇ ਭਗਤਾਂ ਨੂੰ ਬਾਣੀ ਦਰਜ ਕਰਾਈ। ਸੰਤ ਸਾਰੇ ਭਗਤਾਂ ਨੂੰ ਬਾਣੀ ਦਰਜ ਕਰਾਈ। ਸਭ ਰਲ ਮਿਲ ਬੈਠਣਗੇ ਸਭ ਭਾਈ ਭਾਈ। ਸਭ ਰਲ ਮਿਲ ਬੈਠਣਗੇ।
ਸਭ ਥਾਈ ਪਾਈ। ਇੱਕ ਸੂਰਜ ਵਖਰਾਇਆ, ਇੱਕ ਸੂਰਜ ਵਖਰਾਇਆ ਦੁਨੀਆ ਤੇ ਆਇਆ। ਕਲ ਯੁੱਗ ਦੇ, ਕਲ ਯੁੱਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਕਲ ਯੁੱਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਇਹ ਅੰਮ੍ਰਿਤ ਵਰਸੇਗੀ ਜੋ ਗੁਰ ਕੀ ਬਾਣੀ, ਉਹ ਅਮਰ ਵੀ ਹੋਵਣਗੇ ਜੋ ਪੜ੍ਹਨ ਪੁਰਾਣੀ। ਇਹ ਅੰਮ੍ਰਿਤ ਵਰਸੇਗੀ ਜੋ ਗੁਰ ਕੀ ਬਾਣੀ, ਉਹ ਅਮਰ ਵੀ ਹੋਵਣਗੇ ਜੋ ਪੜ੍ਹਨ ਪੁਰਾਣੀ। ਕਾਰ ਕਾਰਜ ਪੂਰੇ ਸੀ, ਕਾਰ ਕਾਰਜ ਪੂਰੇ ਸੀ, ਇਹ ਵਾਕ ਸੁਣਾਇਆ। ਕਲ ਯੁੱਗ ਦੇ, ਕਲ ਯੁੱਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਕਲ ਯੁੱਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਗ੍ਰੰਥੀ ਸਨ ਬੁੱਢਾ ਜੀ ਵੱਡੇ ਬ੍ਰਹਮ ਗਿਆਨੀ, ਦੁਨੀਆ ਤੇ ਕਾਇਮ ਰਹੇ ਅਮਰ ਨਿਸ਼ਾਨੀ। ਗ੍ਰੰਥੀ ਸਨ ਬੁੱਢਾ ਜੀ ਵੱਡੇ ਬ੍ਰਹਮ ਗਿਆਨੀ, ਦੁਨੀਆ ਤੇ ਕਾਇਮ ਰਹੇ ਪੰਥ ਨਿਸ਼ਾਨੀ। ਇੱਕ ਸੂਰਜ ਵਖਰਾਣਾ, ਇੱਕ ਸੂਰਜ ਵਖਰਾਣਾ ਦੁਨੀਆ ਤੇ ਆਇਆ। ਕਲ ਯੁੱਗ ਦੇ, ਕਲ ਯੁੱਗ ਦੇ, ਕਲ ਯੁੱਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਕਲ ਯੁੱਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ।
ਲੋਕੀ ਤੋਂ ਵਰਨਾ ਵੇ ਤਾਂ ਕਰਨਗੇ ਆਦਰ, ਅੱਗ ਛੱਡਣਗੇ ਦੋ ਜਗ ਦੀ ਜੋ ਕਰਨ ਨਿਰਾਦਰ। ਲੋਕੀ ਤੋਂ ਵਰਨਾ ਵੇ ਤਾਂ ਕਰਨਗੇ ਆਦਰ, ਅੱਗ ਛੱਡਣਗੇ ਦੋ ਜਗ ਦੀ ਜੋ ਕਰਨ ਨਿਰਾਦਰ। ਤੂੜੀ ਗੁਰ ਸਿੱਖਾਂ ਦੀ, ਤੂੜੀ ਗੁਰ ਸਿੱਖਾਂ ਦੀ, ਤੂੰ ਤੇ ਫਰਮਾਇਆ। ਕਲ ਯੁੱਗ ਦੇ, ਕਲ ਯੁੱਗ ਦੇ, ਕਲ ਯੁੱਗ ਦੇ ਦੀਪਾਂ ਲਈ ਗੁਰੂ ਗ੍ਰੰਥ ਬਣਾਇਆ। ਕਲ ਯੁੱਗ ਦੇ ਦੀਪਾਂ ਲਈ ਗੁਰੂ ਗ੍ਰੰਥ ਬਣਾਇਆ। ਕਲ ਯੁੱਗ ਦੇ ਦੀਪਾਂ ਲਈ ਗੁਰੂ ਗ੍ਰੰਥ ਬਣਾਇਆ।
ਹਾਂਜੀ, ਕਵਿਤਾ ਸੁਣੀ ਤੁਸੀਂ, ਕਲਯੁਗ ਦੇ ਜੀਵਾਂ ਲਈ ਗੁਰੂ ਗ੍ਰੰਥ ਬਣਾਇਆ। ਹਾਂਜੀ।